ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ। ਲਗਾਤਾਰ ਕਾਫੀ ਅਟਕਲਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਆਮ ਆਦਮੀ ਪਾਰਟੀ ਵੱਲੋਂ ਅੱਠ ਟਿਕਟਾਂ ਜਿਹੜੀਆਂ ਅਨਾਉਂਸ ਕੀਤੀਆਂ ਗਈਆਂ। ਪੰਜਾਬ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਟਿਕਟ ਮਿਲੀ ਹੈ। ਜਲੰਧਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਨੇ, ਉਹਨਾਂ ਦੇ ਹਾਊਸ ਵਾਈਫ ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਦੂਸਰੀ ਵਾਰੀ ਟਿਕਟ ਮਿਲੀ ਹੈਗੀ ਹੈ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ, ਆਮ ਆਦਮੀ ਪਾਰਟੀ ਨੇ ਦੂਸਰੀ ਵਾਰੀ ਨਵਾਜ਼ਿਆ ਹੈਗਾ, ਕਿੰਨੀ ਕੁ ਖੁਸ਼ੀ ਹੈ ਪਹਿਲਾਂ ਤਾਂ ਉਸ
ਅ, ਪਹਿਲੇ ਤਾਂ ਸਾਰੇ ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਹਨਾਂ ਦਾ ਕੋਟੀ ਕੋਟੀ ਧੰਨਵਾਦ। ਅ, ਔਰ ਇਸ ਦੇ ਨਾਲ ਹੀ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ ਔਰ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਨ ਜੀ ਦਾ, ਕਿਉਂਕਿ ਜਿਨ੍ਹਾਂ ਨੇ ਇੱਕ ਵਾਰੀ ਫੇਰ ਸੁਸ਼ੀਲ ਕੁਮਾਰ ਰਿੰਕੂ ਜੀ ਤੇ ਵਿਸ਼ਵਾਸ ਜਤਾਇਆ। ਸੋ ਅਸੀਂ ਵੀ ਅ, ਵਿਸ਼ਵਾਸ ਅ, ਜਤਾਉਂਦੇ ਹਾਂ ਕਿ ਅਸੀਂ ਜਿਹੜੀ ਇੱਕ ਇੱਕ ਵੋਟ ਹੈ ਘਰੋਂ ਕੱਢ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਜਿਸ ਤਰ੍ਹਾਂ ਪਹਿਲੇ ਬਾਈ ਬਾਈ ਇਲੈਕਸ਼ਨ ਹੋਏ ਆ, ਜਿਸ ਤਰ੍ਹਾਂ ਪਹਿਲੇ ਮਿਹਨਤ ਕੀਤੀ ਹੈ, ਉੱਦਾਂ ਹੀ ਫੇਰ ਮਿਹਨਤ ਕਰਾਂਗੇ। ਸੋ ਅ, ਫਿਲਹਾਲ ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਮਿਲਣ ਦੀ ਕਿੰਨੀ ਕੁ ਖੁਸ਼ੀ ਹੈਗੀ ਪਰਿਵਾਰ ਦੇ ਵਿੱਚ, ਤੁਹਾਡੇ ਆਂਢ ਗੁਆਂਢ ਦੇ ਵਿੱਚ ਅਤੇ ਲੋਕਾਂ ਦੇ ਵਿੱਚ ਜਿਹਨਾਂ ਨੂੰ ਜਾਣਦੇ ਹੋ?
ਅ, ਜਿਸ ਤਰ੍ਹਾਂ ਕਿ ਅਸੀਂ ਅੱਜ ਅ, ਅ, ਜਿਹੜੇ ਇਲੈਕਸ਼ਨ ਦੀ ਸ਼ੁਰੂਆਤ ਹੈ ਉਹ ਅ, ਪਰਮਪਿਤਾ ਪਰਮਾਤਮਾ ਦਾ ਨਾਮ ਲੈ ਕੇ ਅੱਜ ਸ਼ੁਰੂ ਕੀਤੀ ਹੈ। ਮਾਡਲ ਟਾਊਨ ਗੁ- ਗੁਰਦੁਆਰੇ ਵਿੱਚ ਅ, ਮਹਾਰਾਜ ਦਾ ਆਸ਼ੀਰਵਾਦ ਲਿਆ। ਸੋ ਤੁਸੀਂ ਲੋਕਾਂ ਦਾ ਇਕੱਠ ਇਕੱਠ ਦੇਖ ਰਹੇ ਹੋ, ਲੋਕਾਂ 'ਚ ਦੇਖ ਰਹੇ ਹੋ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ। ਸੋ ਜਿੱਥੇ ਪਰਿਵਾਰ ਨੂੰ ਖੁਸ਼ੀ ਹੈ, ਮੈਨੂੰ ਲੱਗਦਾ ਹੈ ਕਿ ਪਾਰਟੀ ਦੇ ਵਰ- ਵਰਕਰਾਂ ਦੇ ਸਪੋਰਟਰਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ।
ਬਾਈ ਇਲੈਕਸ਼ਨ ਹੋਈ ਸੀਗੀ, ਪੂਰੀ ਪਾਰਟੀ ਇੱਥੇ ਸੀਗੀ, ਆਮ ਆਦਮੀ ਪਾਰਟੀ ਸਮਰਥਨ ਇੱਕ ਪੂਰਾ ਮਿਲਦਾ ਰਿਹਾ। ਹੁਣ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਇਕੱਲੇ ਹੀ ਲੜਨਾ ਪਵੇਗਾ, ਲੱਗਦਾ ਹੈ ਕਿ ਜਿੱਤ ਪਾਣਗੇ?
ਜ਼ਰੂਰ ਮਿਹਨਤ ਕਰਾਂਗੇ ਤੇ ਜ਼ਰੂਰ ਜਿੱਤਾਂਗੇ, ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਬਾਈ ਇਲੈਕਸ਼ਨ ਹੋਇਆ ਸੀ ਉਦੋਂ ਅ, ਨੌ ਹਲਕਿਆਂ ਦੇ ਲਈ ਅ, ਸੁਸ਼ੀਲ ਕੁਮਾਰ ਰਿੰਕੂ ਦਾ ਜਿਹੜਾ ਚਿਹਰਾ ਸੀ ਉਹ ਨਵਾਂ ਸੀ ਥੋੜ੍ਹਾ, ਪਰ ਹੁਣ ਇੱਕ ਸਾਲ ਕੰਮ ਕੀਤਾ ਹੈ, ਪਾਰਟੀ ਦਾ ਪ੍ਰਚਾਰ ਕੀਤਾ ਜਗ੍ਹਾ ਜਗ੍ਹਾ ਜਾ ਕੇ। ਸੋ ਲੋਕੀ ਜ਼ਰੂਰ ਅ, ਉਸਦਾ ਅ, ਮਤਲਬ ਫਾਇਦਾ ਕਹਿ ਲਓ ਚਾਹੇ ਵੋਟ ਜ਼ਰੂਰ ਸੁਸ਼ੀਲ ਕੁਮਾਰ ਰਿੰਕੂ ਨੂੰ ਦੇਣਗੇ, ਕਿਉਂਕਿ ਉਹਨਾਂ ਨੇ ਸੁਸ਼ੀਲ ਕੁਮਾਰ ਰਿੰਕੂ ਦੀ ਕਾਰਗੁਜ਼ਾਰੀ ਨੂੰ ਦੇਖਿਆ। ਸੋ ਮੈਨੂੰ ਲੱਗਦਾ ਹੈ, ਲੱਗਦਾ ਨਹੀਂ, ਵਿਸ਼ਵਾਸ ਹੈ ਕਿ ਇਸ ਵਾਰ ਫੇਰ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਇੱਕ ਚਰਚਾ ਬੜੀ ਚੱਲੀ ਹੈ, ਤੁਸੀਂ ਚਲੋ ਉਹਨਾਂ ਦੀ ਹਾਊਸ ਵਾਈਫ ਹੋ, ਅ, ਬੜੀ ਚਰਚਾ ਚੱਲੀ ਦੋ ਦਿਨ ਤੋਂ ਕਿ ਬੀਜੇਪੀ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਰੀ ਜਾਣਗੇ। ਤੁਸੀਂ ਹਾਊਸ ਵਾਈਫ ਹੋ ਬਤੌਰ, ਕੀ ਖਿਆਲ ਕੀ ਹੈ ਇਸ ਚਰਚਾ ਬਾਰੇ ਤੁਹਾਡਾ?
ਨਹੀਂ, ਇੱਦਾਂ ਦਾ ਤਾਂ ਕੋਈ ਖਿਆਲ ਨਹੀਂ ਸੀ। ਮਤਲਬ ਅ, ਜਦੋਂ ਟਿਕਟ ਅਨਾਉਂਸ ਹੋਈ ਤੇ ਆਪਾਂ ਮਤਲਬ ਫੈਮਿਲੀ ਨਾਲ ਸੋਚਿਆ ਸੀ ਕਿ ਜਦੋਂ ਟਿਕਟ ਅਨਾਉਂਸ ਹੋਏਗੀ ਅਸੀਂ ਅ, ਜਾਣਾ ਮੱਥਾ ਟੇਕਣ। ਸੋ ਮੱਥਾ ਟੇਕਣ ਗਏ ਸੀ, ਪਰ ਲੋਕਾਂ ਨੇ ਉਹਨੂੰ ਇੱਕ ਅਫਵਾਹ ਦੀ ਤਰ੍ਹਾਂ ਫੈਲਾਤਾ ਕਿ ਪਾਰਟੀ ਚੇਂਜ ਕਰਨ ਜਾ ਰਹੇ। ਸੋ ਇੱਦਾਂ ਦਾ ਨਾ ਤਾਂ ਮਨ 'ਚ ਖਿਆਲ ਹੈ ਤੇ ਨਾ ਸੋਚਿਆ।
ਸ਼ੁਕਰੀਆ ਜੀ ਸਮਾਂ ਦਿੱਤਾ। ਤਾਂ ਬਿਲਕੁਲ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ ਵਾਈਫ ਨੇ, ਜਿਨ੍ਹਾਂ ਦੇ ਮੁਖ ਤੇ ਤੁਸੀਂ ਲਾਲੀ ਦੇਖੀ ਹੋਵੇਗੀ, ਖੁਸ਼ੀ ਦੇਖੀ ਹੋਵੇਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਦੂਸਰੀ ਵਾਰ ਅ, ਇਹਨਾਂ ਦੇ ਪਤੀ ਨੂੰ, ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਟਿਕਟ ਦੇ ਨਾਲ ਨਵਾਜ਼ਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.